ਲਓ ਜੀ, ਅੱਜ ਉਹੀ ਕੰਮ ਹੋ ਗਿਆ ਜਿਹਦੇ ਨਾ ਹੋਣ ਕਰਕੇ ਅਕਾਲੀ ਦਲ ਖੇਰੂ ਖੇਰੂ ਹੋਇਆ ਪਿਆ ਸੀ ਤੇ ਪੰਜਾਬ ਵਿੱਚ ਵੀ ਕਾਫੀ ਭੜਥੂ ਪਿਆ ਹੋਇਆ ਸੀ। ਅੱਜ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਹੈ। ਅੱਜ ਸੁਖਬੀਰ ਬਾਦਲ ਨੇ ਪ੍ਰਧਾਨਗੀ ਛੱਡ ਦਿੱਤੀ ਹੈ। ਸੁਖਬੀਰ ਬਾਦਲ ਨੇ ਇਹ ਅਸਤੀਫਾ ਅੱਜ ਕਿਉਂ ਦਿੱਤਾ ਹੈ ਤੇ ਹੁਣ ਅਕਾਲੀ ਦਲ ਦਾ ਅਗਲਾ ਨਵਾਂ ਪ੍ਰਧਾਨ ਕੌਣ ਬਣੇਗਾ? ਔਰ ਇਹਦੇ ਉੱਪਰ ਵਿਰਸਾ ਵਲਟੋਹਾ ਨੇ ਵੀ ਆਪਣਾ ਬਿਆਨ ਦਿੱਤਾ ਹੈ। ਜਿਹੜੇ ਅਕਾਲੀ ਦਲ ਨੂੰ ਛੱਡ ਕੇ ਬਾਗੀ ਹੋਏ ਸੀ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਹੋਰੀਂ, ਢੀਂਡਸਾ ਹੋਰੀਂ, ਉਹਨਾਂ ਦੇ ਵੀ ਬਿਆਨ ਇਹਦੇ ਤੇ ਆ ਗਏ ਨੇ। ਪੂਰੀ ਗੱਲ ਧਿਆਨ ਨਾਲ ਸੁਣਿਓ ਤੇ ਆਪਣਾ ਕਮੈਂਟ ਲਿਖਿਓ, ਕੀ ਸੁਖਬੀਰ ਬਾਦਲ ਨੂੰ ਇਹ ਅਸਤੀਫਾ ਹੁਣ ਦੇਣਾ ਚਾਹੀਦਾ ਸੀ ਜਾਂ ਪਹਿਲਾਂ ਦੇ ਦੇਣਾ ਚਾਹੀਦਾ ਸੀ? ਮੈਂ ਤੁਹਾਨੂੰ ਪੂਰੀ ਗੱਲ ਦੱਸਦਾ। ਸੁਖਬੀਰ ਬਾਦਲ ਨੇ ਅੱਜ ਆਪਣਾ ਅਸਤੀਫਾ ਦੇ ਦਿੱਤਾ ਹੈ। ਹੁਣ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਨਹੀਂ ਰਿਹਾ, ਪਰ ਨਾਲ ਦੀ ਨਾਲ ਅਕਾਲੀ ਦਲ ਦੇ ਜਿਹੜੇ ਸੀਨੀਅਰ ਆਗੂ ਡਾਕਟਰ ਦਲਜੀਤ ਚੀਮਾ ਹੈ, ਉਹਨਾਂ ਨੇ ਕਹਿ ਦਿੱਤਾ ਵੀ ਸੁਖਬੀਰ ਬਾਦਲ ਨੇ ਇਹ ਅਸਤੀਫਾ ਇਸ ਕਰਕੇ ਦਿੱਤਾ ਹੈ ਕਿਉਂਕਿ ਜਿਹੜਾ ਹੈ 14 ਦਸੰਬਰ 2019 ਨੂੰ ਪ੍ਰਧਾਨ ਸੁਖਬੀਰ ਬਾਦਲ ਚੁਣਿਆ ਗਿਆ ਸੀਗਾ। 5 ਸਾਲ ਲਈ ਪ੍ਰਧਾਨ ਚੁਣਿਆ ਜਾਂਦਾ ਹੈ ਤੇ 14 ਦਸੰਬਰ 2024, ਅਗਲੇ ਮਹੀਨੇ ਤੱਕ ਉਹਦੀ ਪ੍ਰਧਾਨਗੀ ਦਾ ਕਾਰਜਕਾਲ ਪੂਰਾ ਹੋ ਜਾਣਾ ਹੈ ਤੇ ਦੁਬਾਰਾ ਪ੍ਰਧਾਨ ਫਿਰ ਚੁਣਿਆ ਜਾਣਾ ਹੁੰਦਾ ਹੈ। ਇਸ ਕਰਕੇ ਸੁਖਬੀਰ ਬਾਦਲ ਨੇ ਆਪਣਾ ਅਸਤੀਫਾ ਦਿੱਤਾ ਹੈ ਤਾਂ ਕਿ ਪ੍ਰਧਾਨ ਦੀ ਦੁਬਾਰਾ ਚੋਣ ਹੋ ਸਕੇ। ਕੀ ਅਗਲਾ ਪ੍ਰਧਾਨ ਸੁਖਬੀਰ ਬਾਦਲ ਚੁਣਿਆ ਜਾ ਸਕਦਾ ਹੈ? ਬਿਲਕੁਲ ਚੁਣਿਆ ਜਾ ਸਕਦਾ ਭਾਈ। ਡਾਕਟਰ ਦਲਜੀਤ ਚੀਮਾ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਔਰ ਇਹ ਗੱਲ ਹੋਣੀ ਵੀ ਇਦਾਂ ਹੀ ਹੈ। ਤੁਸੀਂ ਦੇਖਿਓ, ਅਕਾਲੀ ਦਲ ਦਾ ਅਗਲਾ ਪ੍ਰਧਾਨ ਵੀ ਸੁਖਬੀਰ ਬਾਦਲ ਨੂੰ ਹੀ ਚੁਣਿਆ ਜਾਏਗਾ, ਕਿਉਂਕਿ ਸੁਖਬੀਰ ਬਾਦਲ ਨੇ ਇਹ ਅਸਤੀਫਾ ਇਸ ਲਈ ਨਹੀਂ ਦਿੱਤਾ ਵੀ ਲਓ ਮੈਂ ਪ੍ਰਧਾਨਗੀ ਛੱਡੀ ਤੇ ਹੁਣ ਤੁਸੀਂ ਨਵਾਂ ਪ੍ਰਧਾਨ ਬਣਾ ਲਓ। ਨਾ, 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 ਹੋਰ ਕਿਸੇ ਨੂੰ ਬਣਾਉਣ ਲਈ ਨਹੀਂ। ਸਿਰਫ ਇੱਕ ਰਸਮ ਹੁੰਦੀ ਹੈ 5 ਸਾਲ ਬਾਅਦ ਪ੍ਰਧਾਨਗੀ ਦੀ ਚੋਣ ਦੀ, ਤੇ ਉਸ ਤੋਂ ਪਹਿਲਾਂ ਪਹਿਲਾਂ ਵਾਲੇ ਪ੍ਰਧਾਨ ਨੂੰ ਅਸਤੀਫਾ ਦੇਣਾ ਹੀ ਪੈਂਦਾ। ਇਸ ਕਰਕੇ ਸੁਖਬੀਰ ਬਾਦਲ ਨੇ ਇਹ ਦਿੱਤਾ ਹੈ। ਅਗਲੀ ਵਾਰ ਜਦੋਂ ਹੁਣ ਪ੍ਰਧਾਨ ਫਿਰ ਚੁਣਿਆ ਜਾਣਾ ਅਕਾਲੀ ਦਲ ਦਾ, ਤਾਂ ਸੁਖਬੀਰ ਬਾਦਲ ਹੀ ਫਿਰ ਚੁਣਿਆ ਜਾ ਸਕਦਾ ਹੈ। ਇਹ ਗੱਲ ਡਾਕਟਰ ਦਲਜੀਤ ਚੀਮਾ ਨੇ ਵੀ ਬੋਲ ਦਿੱਤੀ ਹੈ ਔਰ ਮੈਂ ਵੀ ਕਹਿ ਦਿੰਦਾ। ਦੇਖੋ, ਸੁਖਬੀਰ ਬਾਦਲ ਕਦੇ ਵੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਪਾਸੇ ਨਹੀਂ ਹੋਣਾ ਚਾਹੁੰਦੇ, ਕਿਉਂਕਿ ਉਹ ਅਕਾਲੀ ਦਲ ਨੂੰ ਆਪਣੀ ਘਰ ਦੀ ਪਾਰਟੀ, ਆਪਣੀ ਜਾਇਦਾਦ ਵਾਂਗ ਸਮਝਦੇ ਨੇ।
ਕਿੰਨਾ ਬਖੇੜਾ ਖੜ੍ਹਾ ਹੋਇਆ ਪਹਿਲਾਂ, ਅਕਾਲੀ ਦਲ ਚੋਂ ਕਿੰਨੇ ਲੀਡਰ ਇਸ ਮੁੱਦੇ ਤੇ ਛੱਡ ਗਏ ਕਿ ਸੁਖਬੀਰ ਬਾਦਲ ਪ੍ਰਧਾਨ ਚੇਂਜ ਕਰੇ, ਪਰ ਉਹਨੇ ਸਾਰੇ ਆਗੂ ਜਾਣ ਦਿੱਤੇ, ਪਾਰਟੀ ਖੇਰੂ ਖੇਰੂ ਹੋਣ ਦਿੱਤੀ, ਪਰ ਬਾਦਲ ਸਾਹਿਬ ਨੇ ਪ੍ਰਧਾਨਗੀ ਨਹੀਂ ਸੀ ਛੱਡੀ। ਪ੍ਰਧਾਨਗੀ ਦੀ ਕੁਰਸੀ ਨੂੰ ਉਹ ਘੁੱਟ ਕੇ ਜੱਫੀ ਪਾਈ ਬੈਠੇ ਨੇ। ਹੁਣ ਅੱਜ ਵਿਰਸਾ ਸਿੰਘ ਵਲਟੋਹਾ ਨੇ ਵੱਡਾ ਬਿਆਨ ਦਿੱਤਾ। ਵਿਰਸਾ ਵਲਟੋਹਾ ਕਹਿੰਦੇ ਕਿ ਲਓ ਹੁਣ ਬਣਾ ਲਓ ਪ੍ਰਧਾਨ ਗਿਆਨੀ ਹਰਪ੍ਰੀਤ ਨੂੰ। ਤੁਹਾਨੂੰ ਪਤਾ ਹੀ ਹੈ, ਗਿਆਨੀ ਹਰਪ੍ਰੀਤ ਤੇ ਵਿਰਸਾ ਵਲਟੋਹਾ ਦੀ ਆਪਸ ਦੇ ਵਿੱਚ ਖੜਕੀ ਹੋਈ ਹੈ ਔਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਜਥੇਦਾਰ ਦਮਦਮਾ ਸਾਹਿਬ ਨੇ ਔਰ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਇਹਨਾਂ 'ਚ ਵੀ ਆਪਸ ਦੇ ਵਿੱਚ ਖਟਕੀ, ਜਿਸ ਕਾਰਨ ਵਿਰਸਾ ਵਲਟੋਹਾ ਦੇ ਉੱਪਰ 10 ਸਾਲ ਦੇ ਲਈ ਅਕਾਲੀ ਦਲ ਤੋਂ ਕੱਢੇ ਜਾਣ ਦਾ ਫੈਸਲਾ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਨੇ ਸੁਣਾਇਆ ਸੀ। ਵਿਰਸਾ ਸਿੰਘ ਵਲਟੋਹਾ ਔਖਾ ਇਹਨਾਂ ਤੇ, ਔਰ ਅੱਜ ਉਹਨੇ ਇੰਨੀ ਵੱਡੀ ਗੱਲ ਕੱਢ ਮਾਰੀ ਕਿ ਲਓ ਹੁਣ ਬਣਾ ਲਓ ਗਿਆਨੀ ਹਰਪ੍ਰੀਤ ਨੂੰ ਪ੍ਰਧਾਨ ਅਕਾਲੀ ਦਲ ਦਾ। ਇਹ ਇੱਕ ਭੱਦਾ ਕਮੈਂਟ ਆਪਾਂ ਲਾ ਕੇ ਕੀਤੀ ਗੱਲ ਕਹਿ ਸਕਦੇ ਹਾਂ। ਟੇਢਾ ਵਿਅੰਗ ਆ ਇਹ ਜਿਹੜਾ ਵਿਰਸਾ ਸਿੰਘ ਵਲਟੋਹਾ ਨੇ ਕੀਤਾ ਹੈ। ਔਰ ਵਿਰਸਾ ਸਿੰਘ ਵਲਟੋਹਾ ਅਕਸਰ ਹੀ ਅਜਿਹੀਆਂ ਗੱਲਾਂ ਉਹ ਕਰਦੇ ਰਹਿੰਦੇ ਨੇ, ਹੁਣ ਵੀ ਉਹਨਾਂ ਨੇ ਇਹ ਗੱਲ ਕੀਤੀ ਹੈ। ਇਹਦੇ ਉੱਪਰ ਜਿਹੜੇ ਬਾਗੀ ਅਕਾਲੀ ਨੇ, ਉਹਨਾਂ ਦੇ ਵੀ ਬਿਆਨ ਆ ਰਹੇ ਨੇ। ਪ੍ਰੇਮ ਸਿੰਘ ਚੰਦੂਮਾਜਰਾ, ਉਹ ਕਹਿੰਦੇ ਦੇਰ ਆਏ ਦਰੁਸਤ ਆਏ, ਚੰਗਾ ਹੋਇਆ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ, ਇਹਦੇ ਨਾਲ ਅਕਾਲੀ ਦਲ ਨੂੰ ਫਾਇਦਾ ਹੋਊਗਾ। ਔਰ ਉਧਰੋਂ ਜਿਹੜੇ ਹੋਰ ਬਾਗੀ ਅਕਾਲੀ ਨੇ, ਜਿਹੜੇ ਅਕਾਲੀ ਦਲ ਛੱਡ ਕੇ ਗਏ ਨੇ, ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਇਹ ਅਸਤੀਫਾ ਪਹਿਲਾਂ ਦੇ ਦੇਣਾ ਚਾਹੀਦਾ ਸੀ। ਇੱਕ ਦੋ ਨੇ ਤਾਂ ਇਹ ਕਹਿ ਦਿੱਤਾ ਵੀ ਅਕਾਲੀ ਦਲ ਦੀ ਬੇੜੀ ਡੁੱਬਣ ਤੋਂ ਬਚਾਈ ਜਾ ਸਕਦੀ ਸੀ ਜੇਕਰ ਸੁਖਬੀਰ ਬਾਦਲ ਇਹੀ ਅਸਤੀਫਾ ਪਹਿਲਾਂ ਦੇ ਦਿੰਦੇ। ਪਰ ਇੱਥੇ ਇੱਕ ਗੱਲ ਕਲੀਅਰ ਕਰ ਦਿਆਂ ਬਾਈ, ਫਿਰ ਅਕਾਲੀ ਦਲ ਦਾ ਅਗਲਾ ਪ੍ਰਧਾਨ ਵੀ ਸੁਖਬੀਰ ਬਾਦਲ ਬਣ ਸਕਦਾ ਹੈ, ਕਿਉਂਕਿ ਚੋਣ ਦੁਬਾਰਾ ਹੋਣੀ ਹੈ ਤੇ ਵੋਟਾਂ ਪੈਣਗੀਆਂ। ਅਕਾਲੀ ਦਲ ਦੇ ਮੇਨ ਆਗੂ ਨੇ ਜਿਹੜੇ 20-25, ਉਹਨਾਂ ਦੀਆਂ ਵੋਟਾਂ ਪੈਣੀਆਂ ਨੇ ਤੇ ਅਕਾਲੀ ਦਲ ਦੇ ਪ੍ਰਧਾਨ ਦੀ ਦੁਬਾਰਾ ਚੋਣ ਹੋਏਗੀ। ਅਗਲਾ ਸਵਾਲ, ਕੀ ਅਕਾਲੀ ਦਲ ਚੋਂ ਬਾਗੀ ਹੋ ਗਏ ਨੇ ਜਿਹੜੇ, ਉਹਨਾਂ ਨੂੰ ਅਕਾਲੀ ਦਲ ਦੇ ਪ੍ਰਧਾਨਗੀ ਦੀ ਵੋਟ 'ਚ ਸ਼ਾਮਲ ਕੀਤਾ ਜਾਏਗਾ? ਵੇਖੋ, ਮੈਨੂੰ ਤਾਂ ਲੱਗਦਾ ਬਿਲਕੁਲ ਨਹੀਂ ਕੀਤਾ ਜਾਣਾ। ਕਿਉਂ? ਕਿਉਂਕਿ ਜੇ ਉਹ ਬੀਬੀ ਜਗੀਰ ਕੌਰ ਆ ਗਈ ਵੋਟ ਪਾਉਣ, ਜੇ ਸੁਖਦੇਵ ਸਿੰਘ ਢੀਂਡਸਾ ਆ ਗਿਆ, ਜੇ ਢੀਂਡਸਾ ਦਾ ਬੇਟਾ ਪਰਮਿੰਦਰ ਢੀਂਡਸਾ ਆ ਗਿਆ, ਪ੍ਰੇਮ ਸਿੰਘ ਚੰਦੂਮਾਜਰਾ ਆ ਗਿਆ, ਜੇ ਇਹ ਜਿਹੜਾ ਜਿਹੜੇ ਪਿਛਲੇ ਦਿਨੀਂ ਚਰਨਜੀਤ ਬਰਾੜ ਨੇ ਛੱਡਿਆ ਅਕਾਲੀ ਦਲ, ਉਹ ਆ ਗਿਆ। ਇਹਨਾਂ ਨੇ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਉਣ ਦੇ ਉਲਟ ਵੋਟ ਪਾਉਣੀ ਹੈ, ਇਸ ਕਰਕੇ ਇਹਨਾਂ ਨੂੰ ਵੋਟ ਪਾਉਣ 'ਚ ਸ਼ਾਮਲ ਨਹੀਂ ਕੀਤਾ ਜਾਊਗਾ, ਇਹ ਮੈਨੂੰ ਲੱਗਦਾ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਅਗਲੀ ਗੱਲ, ਕੇਜਰੀਵਾਲ ਨੇ ਬਹੁਤ ਵੱਡੀ ਗੱਲ ਬੋਲ ਦਿੱਤੀ ਹੈ। ਇੱਕ ਤਰ੍ਹਾਂ ਨਾਲ ਸਿੱਧਾ ਸਿੱਧਾ ਲੋਕਾਂ ਨੂੰ ਭਰਮਾਉਣ ਜਾਂ ਡਰਾਉਣ ਦੀ ਕੋਸ਼ਿਸ਼ ਆਪਾਂ ਕਹਿ ਸਕਦੇ ਹਾਂ। ਜਮਹੂਰੀਅਤ ਔਰ ਲੋਕਤੰਤਰ ਦੇ ਉਲਟ ਗੱਲ ਕੀਤੀ ਹੈ ਕੇਜਰੀਵਾਲ ਨੇ। ਉਹ ਕਹਿੰਦੇ, ਵੇਖੋ, ਜਿਨ੍ਹਾਂ ਦੀ ਪੰਜਾਬ 'ਚ ਸਰਕਾਰ ਨਹੀਂ ਹੈਗੀ, ਉਹਨਾਂ ਪਾਰਟੀਆਂ ਦਾ ਬੰਦਾ ਜਿਮਨੀ ਚੋਣਾਂ ਦੇ ਵਿੱਚ ਜਿਤਾਉਣ ਦਾ ਕੋਈ ਫਾਇਦਾ ਹੀ ਨਹੀਂ ਹੋਣਾ, ਕਿਉਂਕਿ ਕਹਿੰਦਾ ਉਹ ਨਾ ਤੁਹਾਡੇ ਕੰਮ ਕਰਾ ਸਕਣਗੇ ਤੇ ਨਾ ਉਹ ਤੁਹਾਨੂੰ ਕੋਈ ਲਾਭ ਦੇ ਸਕਣਗੇ। ਹੁਣ ਦੇਖੋ, ਸਿੱਧਾ ਸਿੱਧਾ ਕੇਜਰੀਵਾਲ ਇਹ ਕਹਿ ਰਹੇ ਨੇ ਵੀ ਸਾਡੀ ਸਰਕਾਰ ਆ ਤੇ ਸਾਡਾ ਬੰਦਾ ਜਿਤਾਓ। ਤਾਂ ਕਾਨੂੰਨ ਨਿਯਮ ਇਹ ਕਹਿੰਦਾ ਹੈ ਕਿ ਜਿਹੜਾ ਇੱਕ ਹਲਕੇ ਦਾ ਐਮਐਲਏ ਆ, ਚਾਹੇ ਉਹਦੀ ਪਾਰਟੀ ਦੀ ਸਰਕਾਰ ਨਹੀਂ, ਪਰ ਉਹ ਐਮਐਲਏ ਜਿਹੜੇ ਲੋਕਾਂ ਦੇ ਮੁੱਦੇ ਹੱਲ ਕਰਾਉਣੇ ਚਾਹੁੰਦਾ ਹੈ, ਜਿੱਤਿਆ ਹੋਇਆ ਐਮਐਲਏ, ਉਹ ਸਰਕਾਰ, ਮੁੱਖ ਮੰਤਰੀ ਨੂੰ ਕਰਨੇ ਚਾਹੀਦੇ ਨੇ ਔਰ ਕਰਨੇ ਹੁੰਦੇ ਨੇ। ਪਰ ਕੇਜਰੀਵਾਲ ਹੋਰਾਂ ਨੇ ਤਾਂ ਸਿੱਧਾ ਹੀ ਕਹਿ ਦਿੱਤਾ ਵੀ ਜਿਹੜਾ ਸਾਡਾ ਜਿਤਾਓਗੇ ਬੰਦਾ, ਉਹ ਤੇ ਕੰਮ ਅਸੀਂ ਕਰ ਦਾਂਗੇ, ਸਾਡੀ ਸਰਕਾਰ ਕਰੇਗੀ, ਪਰ ਜੇ ਕਿਸੇ ਹੋਰ ਪਾਰਟੀ ਦਾ ਬੰਦਾ ਤੁਸੀਂ ਜਿਤਾਓਗੇ, ਉਹ ਚਾਹੇ ਸਾਨੂੰ ਜਾਇਜ਼ ਕੰਮ ਵੀ ਕਹੇ ਵੀ ਉਹ ਅਸੀਂ ਨਹੀਂ ਕਰਨੇ। ਇਹੀ ਮਤਲਬ ਨਿਕਲਦਾ ਹੈ ਕੇਜਰੀਵਾਲ ਸਾਹਿਬ ਦੀ ਗੱਲ ਦਾ। ਮਤਲਬ ਤਾਂ ਇਹੀ ਨਿਕਲਦਾ ਨਾ ਵੀ ਅਸੀਂ ਉਹਨਾਂ ਦੇ ਆਖੇ ਨਹੀਂ ਲੱਗਣਾ ਜੇ ਕੋਈ ਹੋਰ ਐਮਐਲਏ ਤੁਸੀਂ ਜਿਤਾ ਦੋਗੇ। ਵੇਖੋ, ਕੇਜਰੀਵਾਲ ਸਾਹਿਬ ਨੇ ਇਹ ਗੱਲ ਐਮਐਲਏਆਂ ਲਈ ਘੱਟ, ਇਹਦਾ ਨੁਕਸਾਨ ਐਮਐਲਏਆਂ ਨੂੰ ਘੱਟ, ਤੇ ਜਿਹੜੀ ਜਨਤਾ ਨੇ ਹੋਰ ਪਾਰਟੀ ਦਾ ਐਮਐਲਏ ਜਿਤਾਉਣਾ ਹੈ, ਉਹ ਜਨਤਾ ਦੇ ਨੁਕਸਾਨ ਦੀ ਗੱਲ ਕੇਜਰੀਵਾਲ ਕਰ ਰਹੇ ਨੇ, ਸਿੱਧਾ ਸਿੱਧਾ ਜਨਤਾ ਦਾ ਨੁਕਸਾਨ ਕਰਨ ਦੀ ਗੱਲ। ਸੋ ਤੁਹਾਨੂੰ ਕੀ ਲੱਗਦਾ ਹੈ, ਕੇਜਰੀਵਾਲ ਨੇ ਇਹ ਜਿਹੜਾ ਬਿਆਨ ਦਿੱਤਾ ਹੈ, ਇਹ ਸਹੀ ਦਿੱਤਾ ਹੈ ਜਾਂ ਗਲਤ ਦਿੱਤਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੇ ਤੀਜਾ ਮੁੱਦਾ ਅੱਜ ਦਾ, ਜਿਹੜਾ ਮੁੱਖ ਮੰਤਰੀ ਧਮਕਬੇਸ ਹੈ, ਉਹਨੂੰ ਪੁਲਿਸ ਵਾਲਿਆਂ ਵੱਲੋਂ ਕੁੱਟਣ ਤੇ ਵਾਲਾਂ ਤੋਂ ਫੜ ਕੇ ਘੜੀਸਣ ਦਾ ਮਾਮਲਾ ਪਿਛਲੇ ਦਿਨੀਂ ਆਇਆ, ਵੀਡੀਓ ਆਈ, ਗਰਮਾਇਆ। ਔਰ ਅੱਜ ਉਹ ਪੁਲਿਸ ਵਾਲੇ ਜਿਨ੍ਹਾਂ ਨੇ ਉਹਦੇ ਨਾਲ ਇੰਜ ਕੀਤਾ ਸੀ, ਉਹ ਉਹਦੇ ਘਰ ਗਏ ਨੇ। ਘਰ ਜਾ ਕੇ ਉਹਨਾਂ ਨੇ ਧਮਕਬੇਸ ਵਾਲੇ ਮੁੱਖ ਮੰਤਰੀ ਤੋਂ ਮੁਆਫੀ ਮੰਗੀ ਹੈ ਔਰ ਕੈਮਰੇ ਸਾਹਮਣੇ ਵੀਡੀਓ ਪਾਈ ਗਈ ਹੈ। ਪਿੰਡ ਇਕੱਠਾ ਹੋਇਆ ਦੀਨੇਵਾਲ, ਜਿੱਥੇ ਉਹ ਮੁੱਖ ਮੰਤਰੀ ਧਮਕਬੇਸ ਰਹਿੰਦਾ ਹੈ, ਤਾਂ ਉੱਥੇ ਲੋਕਾਂ ਦੇ ਸਾਹਮਣੇ ਪੁਲਿਸ ਵਾਲਿਆਂ ਨੇ ਵੀਡੀਓ ਦੇ ਵਿੱਚ ਇਹ ਆਖਿਆ ਵੀ ਸਾਡੇ ਤੋਂ ਗਲਤੀ ਹੋਈ ਆ, ਅਸੀਂ ਆਪਣੀ ਗਲਤੀ ਕਬੂਲਦੇ ਹਾਂ, ਅੱਗੇ ਤੋਂ ਅਜਿਹਾ ਨਹੀਂ ਕਰਾਂਗੇ। ਤੇ ਫਿਰ ਉੱਥੇ ਨਾਲ ਉਹ ਜਿਹੜਾ ਮੁੱਖ ਮੰਤਰੀ ਧਮਕ ਬੇਸ ਵਾਲਾ, ਉਹਨੇ ਵੀ ਕਹਿ ਤਾ ਵੀ ਚਲੋ ਠੀਕ ਹੈ ਭਾਈ, ਅੱਜ ਤੋਂ ਸਾਡਾ ਕੰਮ ਨਿਬੜ ਗਿਆ, ਇਹਨਾਂ ਨਾਲ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ, ਇਹਨਾਂ ਨੇ ਮਾਫੀ ਮੰਗ ਲਈ ਹੈ। ਦੇਖੋ, ਕੱਲੀ ਮਾਫੀ ਨਹੀਂ, ਮੈਨੂੰ ਇਹ ਲੱਗਦਾ ਹੈ ਕਿ ਕਿਸੇ ਨੂੰ ਕੁੱਟਣ ਮਾਰਨ ਦੀ ਜਾਂ ਘੜੀਸਣ ਦੀ ਜਾਂ ਉਹਦੇ ਕੇਸਾਂ ਦੀ ਬੇਅਦਬੀ ਦੀ ਜਿਹੜੀ ਸਜ਼ਾ ਬਣਦੀ ਹੈ, ਉਹ ਮਿਲਣੀ ਚਾਹੀਦੀ ਹੈ। ਆਮ ਲੋਕ ਨੇ ਜਿਹੜੇ, ਜੇਕਰ ਉਹ ਇੰਜ ਕਰਕੇ ਤੇ ਕਹਿ ਦੇਣ ਬਈ ਵੇਖੋ ਸਾਨੂੰ ਮਾਫੀ ਦੇ ਦਿਓ, ਤਾਂ ਕਾਨੂੰਨ ਕਹਿੰਦਾ ਹੈ, ਪੁਲਿਸ ਕਹਿੰਦੀ ਹੈ ਕਿ ਕੱਲੀ ਮਾਫੀ ਨਾਲ ਨਹੀਂ, ਉਹਦੀ ਕਾਨੂੰਨ ਵੱਲੋਂ ਇੱਕ ਸਜ਼ਾ ਨਿਰਧਾਰਤ ਹੈ। ਪਰ ਜੇ ਪੁਲਿਸ ਵਾਲਿਆਂ ਨੇ ਤੇ ਉਹਨਾਂ ਨੇ ਕੰਪਰੋਮਾਈਜ਼ ਕਰ ਲਿਆ ਤਾਂ ਚਲੋ ਠੀਕ ਹੈ, ਪਰ ਬਹੁਤ ਸਾਰੀਆਂ ਥਾਵਾਂ ਤੇ ਜਿਹੜੇ ਪੁਲਿਸ ਵਾਲੇ ਐਦਾਂ ਲੋਕਾਂ ਨਾਲ ਨਜਾਇਜ਼ ਕਰਦੇ ਨੇ, ਉਹਨਾਂ ਨੂੰ ਬਾਜ਼ ਆਉਣਾ ਚਾਹੀਦਾ ਹੈ। ਇੱਥੋਂ ਤੱਕ ਕਿ ਪੁਲਿਸ ਦੇ ਵਿੱਚ ਜਿਹੜੇ ਸਹੀ ਬੰਦੇ ਨੇ, ਚੰਗੇ ਬੰਦੇ ਨੇ, ਉਹ ਵੀ ਇਹਨਾਂ ਘਟਨਾਵਾਂ ਦਾ ਬੁਰਾ ਮਨਾਉਂਦੇ ਨੇ, ਪਰ ਪੁਲਿਸ ਧੱਕਾ ਬਹੁਤ ਕਰਦੀ ਹੈ। ਬਹੁਤ ਸਾਰੀਆਂ ਥਾਵਾਂ ਤੇ ਆਪਾਂ ਦੇਖਦੇ ਹਾਂ ਕਿ ਜਿਹੜੀ ਪੁਲਿਸ ਹੈ, ਉਹ ਨਜਾਇਜ਼ ਹੀ ਕਿਸੇ ਨੂੰ ਗਾਲ ਕੱਢ ਦੇਣਾ, ਥੱਪੜ ਮਾਰ ਦੇਣਾ, ਦਬਕਾ ਮਾਰ ਦੇਣਾ, ਉਂਝ ਹੀ ਇਹ ਮੰਨਦੀ ਹੈ ਕਿ ਮੈਂ ਵਰਦੀ ਪਾ ਲਈ ਤੇ ਸ਼ਾਇਦ ਹੁਣ ਮੇਰਾ ਇਹ ਅਧਿਕਾਰ ਬਣ ਗਿਆ। ਪਰ ਨਹੀਂ, ਇਹ ਕਾਨੂੰਨੀ ਤੌਰ ਤੇ ਬਿਲਕੁਲ ਗਲਤ ਹੈ। ਕਾਨੂੰਨ ਇਹਦੀ ਇਜਾਜ਼ਤ ਨਹੀਂ ਦਿੰਦਾ, ਨਾ ਦਬਕਾ ਮਾਰਨ ਦੀ, ਨਾ ਗਾਲ ਕੱਢਣ ਦੀ, ਨਾ ਰੋਹਬ ਮਾਰਨ ਦੀ, ਤੇ ਕੁੱਟਣਾ ਤਾਂ ਪਾਸੇ ਹੀ ਰਹਿ ਗਿਆ। ਸਾਡੇ ਆਮ ਲੋਕਾਂ ਨੂੰ ਨਹੀਂ ਪਤਾ, ਲੋਕਾਂ ਨੂੰ ਇਹ ਲੱਗਦਾ ਸ਼ਾਇਦ ਪੁਲਿਸ ਨੂੰ ਇਹ ਇਜਾਜ਼ਤ ਹੈ ਵੀ ਉਹ ਕੁੱਟ ਸਕਦੇ ਨੇ, ਮਾਰ ਸਕਦੇ ਨੇ, ਉਹ ਕੁਝ ਵੀ ਕਰ ਸਕਦੇ ਨੇ, ਪਰ ਐਦਾਂ ਨਹੀਂ, ਪੁਲਿਸ ਇੰਜ ਨਹੀਂ ਕਰ ਸਕਦੀ ਹੁੰਦੀ। ਸੋ ਤੁਹਾਡਾ ਕੀ ਵਿਚਾਰ ਹੈ ਮਿੱਤਰੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ। ਮਾਸਟਰ ਜੀ ਕਰੋ, ਲਾਈਟ ਦਿਓ।
ਸਹੀ ਹੈ, ਚਲੋ।
ਲਓ ਜੀ, ਉਹ ਕੰਮ ਹੋ ਗਿਆ ਜਿਹਦੇ ਕਾਰਨ ਅਕਾਲੀ ਦਲ ਦੇ ਵਿੱਚ ਵੱਡਾ ਭੜਥੂ ਪਿਆ ਹੋਇਆ ਸੀ। ਅੱਜ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਹੈ। ਅੱਜ ਸੁਖਬੀਰ ਬਾਦਲ ਨੇ ਆਪਣਾ ਅਹੁਦਾ ਛੱਡ ਦਿੱਤਾ ਹੈ। ਸੁਖਬੀਰ ਬਾਦਲ ਨੇ ਇਹ ਅਸਤੀਫਾ ਕਿਉਂ ਦਿੱਤਾ ਹੈ?
ਤੂੰ ਸ਼ਵਾਗਣੀ।